ਮੁਕੇਰੀਆਂ ਲੰਬੀ ਗਲੀ ਵਿਖੇ ਸੋਨੀ ਪਰਿਵਾਰ ਦੇ ਵਡੇਰੇ ਮਰਹੂਮ ਸਾਈਂ ਸਤਿੰਦਰ ਸੋਨੀ ਜੀ ਅਤੇ ਮਾਤਾ ਸੁਸ਼ਮਾ ਸੋਨੀ ਜੀ ਵੱਲੋਂ ਸੇਵਾ ਭਾਵਨਾ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਗਿਆਰ੍ਹਵੀਂ ਵਾਲੀ ਸੱਚੀ ਸਰਕਾਰ ਜੀ ਦੇ ਦਰਬਾਰ ਤੇ ਸੇਵਾਦਾਰ ਸਾਈਂ ਪੰਕਜ ਸੋਨੀ ਦੀ ਅਗਵਾਈ ਵਿੱਚ ਸੋਨੀ ਪਰਿਵਾਰ ਵੱਲੋਂ ਉੱਨੀਵਾਂ ਸਾਲਾਨਾ ਭੰਡਾਰਾ ਅਤੇ ਸੂਫੀ ਮਹਿਫਲ ਕਰਵਾਈ ਗਈ, ਜਿਸ ਵਿੱਚ ਸਾਈਂ ਸਵਰਨ ਸ਼ਾਹ ਜੀ ਕਾਦਰੀ ਟਾਂਡਾ ਵਾਲੇ, ਬੱਬੂ ਜਾਫਰੀ ਜੀ ਭੰਗਾਲਾ, ਕਾਲੇ ਬਾਬਾ ਜੀ ਮੁਕੇਰੀਆਂ, ਮਹੰਤ ਸੋਨੀਆ ਜੀ ਮੁਕੇਰੀਆਂ ਤੋਂ ਇਲਾਵਾ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਮਹਿਫਿਲ ਵਿੱਚ ਹਾਜ਼ਰੀ ਲਗਵਾਈ। ਸੰਤਾਂ, ਮਹਾਂਪੁਰਸ਼ਾਂ ਅਤੇ ਸਾਈਆਂ ਦੀ ਹਾਜ਼ਰੀ ਵਿੱਚ ਸੱਜੀ ਇਸ ਮਹਿਫਿਲ ਵਿੱਚ ਪੰਜਾਬ ਦੇ ਮਸ਼ਹੂਰ ਕਵਾਲ ਅਸ਼ਰਫ ਸਾਬਰੀ ਅੰਮ੍ਰਿਤਸਰ ਵਾਲਿਆਂ ਵੱਲੋਂ ਸੂਫੀ ਕਲਾਮ ਪੇਸ਼ ਕਰਕੇ ਹਾਜ਼ਰੀਨ ਦਾ ਮਨ ਮੋਹਿਆ। ਇਸ ਮੌਕੇ ਸਾਈਂ ਪੰਕਜ ਸੋਨੀ, ਸੀਮਾ ਸੋਨੀ, ਵਿਨੇ ਸੋਨੀ, ਰੇਨੂ ਸੋਨੀ, ਰੌਣਕ ਸੋਨੀ, ਕਾਬਿਆ ਸੋਨੀ, ਪਰਨਵ ਸੋਨੀ ਅਤੇ ਤਨਵੀ ਸੋਨੀ ਅਤੇ ਅਨੰਨਿਆ ਸੋਨੀ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸੇਵਾ ਨਿਭਾਈ ਗਈ ਅਤੇ ਹਾਜ਼ਰ ਮਹਿਮਾਨਾਂ ਦਾ ਸਵਾਗਤ ਕਰਦਿਆਂ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਸਾਈਂ ਸਤਪਾਲ ਜੀ ਐਮਾ ਮੰਗਟ ਹੋਰਾਂ ਵੀ ਪਰਿਵਾਰ ਸਮੇਤ ਦਰਬਾਰ ਤੇ ਹਾਜ਼ਰੀ ਲਗਵਾਈ। ਇਸ ਮੌਕੇ ਦਰਬਾਰ ਦੇ ਸੇਵਾਦਾਰ ਪੰਕਜ ਸੋਨੀ ਅਤੇ ਸਮਾਜ ਸੇਵਕ ਕਮਲ ਖੋਸਲਾ, ਸਾਈਂ ਸਵਰਨ ਸ਼ਾਹ ਜੀ ਕਾਦਰੀ ਹੋਰਾਂ ਮਹਿਫਿਲ ਵਿੱਚ ਹਾਜ਼ਰੀਨ ਦਾ ਸਵਾਗਤ ਕਰਦਿਆਂ ਧੰਨਵਾਦ ਕੀਤਾ ਅਤੇ ਮੇਲੇ ਮੁਬਾਰਕ ਦੀਆਂ ਸਮੂਹ ਸੰਗਤਾਂ ਨੂੰ ਵਧਾਈਆਂ ਦੇਣ ਦੇ ਨਾਲ-ਨਾਲ ਪੀਰ ਪੈਗੰਬਰਾਂ ਵੱਲੋਂ ਦਰਸਾਏ ਸੱਚ ਦੇ ਮਾਰਗ ਤੇ ਚੱਲਣ ਦਾ ਸੰਦੇਸ਼ ਦਿੱਤਾ। ਇਸ ਮੌਕੇ ਦਰਬਾਰ ਵੱਲੋਂ ਸੰਗਤਾਂ ਲਈ ਲੰਗਰਾਂ ਅਤੇ ਚਾਹ ਪ੍ਰਸ਼ਾਦਿਆਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਹੁਸੈਨ ਦਾ ਅੱਲਾਹ ਨੂੰ ਬਹੁਤ ਨਾਨਾ ਹੁਸੈਨ ਦਾ ਨਾਨਾ ਹੁਸੈਨ ਦਾ। ਜੱਗ ਦਾ ਹੈ ਸਹਾਰਾ, ਜੱਗ ਦਾ ਹੈ ਸਹਾਰਾ ਨਾਨਾ ਹੁਸੈਨ ਦਾ, ਜੱਗ ਦਾ ਹੈ ਸਹਾਰਾ ਨਾਨਾ ਹੁਸੈਨ ਦਾ, ਜੱਗ ਦਾ ਹੈ ਸਹਾਰਾ।
ਲੰਬੀ ਗਲੀ ਦੇ ਵਿੱਚ ਸੋਨੀ ਪਰਿਵਾਰ ਦੇ ਘਰ ਵਿੱਚ ਨਿਵਾਸ ਸਥਾਨ ਵਿੱਚ ਗੁਰੂ ਮਹਾਰਾਜ ਦਾ ਡੇਰਾ ਹੈ, ਜਿਸ ਵਿੱਚ ਅੱਜ ਮੇਰੇ ਸ਼ਹਿਨਸ਼ਾਹ ਅਬਦੁਲ ਕਾਦਰ ਸ਼ਾਹ ਜਲਾਨ ਦਾ ਸੂਫੀਆਨਾ ਮੇਲਾ ਹੈ, ਉਰਸ ਹੈ ਮੇਰੇ ਜਨਾਬ ਦਾ। ਔਰ ਜਨਾਬ ਦੇ ਉਰਸ ਦੇ ਉੱਤੇ ਸਵੇਰ ਤੋਂ ਹੀ ਸੰਗਤਾਂ ਇਕੱਤਰ ਹੋਈਆਂ ਨੇ, ਜੋ ਕਿ ਆਪ ਦੇ ਜਨਾਬ ਦੀ ਖਿਦਮਤ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਔਰ ਸਾਰੀਆਂ ਸੰਗਤਾਂ ਦੇ ਜਨਾਬ ਦਾ ਬਹੁਤ ਕਰਮ ਹੈ ਔਰ ਸੋਨੀ ਪਰਿਵਾਰ ਨੂੰ ਜਨਾਬ ਨੇ ਇਤਨਾ ਕਰਮ ਕੀਤਾ ਹੈ, ਇਤਨੀ ਰਹਿਮਤ ਕੀਤੀ ਹੈ ਕਿ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ। ਸੋ ਸਾਹਿਬ ਸਤਿਗੁਰੂ ਜੀ ਦਿੱਤੀਆਂ ਹੋਈਆਂ ਰਹਿਮਤਾਂ ਬਖਸ਼ਿਸ਼ਾਂ ਵਿੱਚੋਂ ਸੋਨੀ ਪਰਿਵਾਰ ਦੇ ਉੱਤੇ ਬੜੀਆਂ ਕਰਾਮਤਾਂ ਨੇ, ਬੜਾ ਕਰਮ ਹੈ। ਸੋ ਦਾਤਾ ਜੀ ਦਾ ਬਹੁਤ ਸ਼ੁਕਰਗੁਜ਼ਾਰ। ਔਰ ਨਿਮਾਣਿਆਂ ਦਾਸਾਂ ਨੂੰ ਇੱਥੇ ਹਰ ਸਾਲ ਆਉਣ ਦਾ ਵਕਤ ਮਿਲਦਾ ਹੈ, ਸੰਗਤ ਦੇ ਦਰਸ਼ਨ ਕਰਨ ਦਾ ਵਕਤ ਮਿਲਦਾ ਹੈ, ਜਨਾਬ ਦੀ ਖਿਦਮਤ ਕਰਨ ਦਾ ਉਰਸ ਸਮਾਂ ਮਿਲਦਾ ਹੈ। ਸੋ ਸਾਧ ਸੰਗਤ ਦੇ ਵਿੱਚ ਨਿਮਾਣਿਆਂ ਸੇਵਕਾਂ ਦੀ ਇਹੋ ਦੁਆ ਹੈ ਕਿ ਸੋਨੀ ਪਰਿਵਾਰ ਤੇ ਕਰਮ ਬਣਿਆ ਰਹੇ, ਆਈ ਸੰਗਤ ਤੇ ਦਇਆ ਹੋਈ ਰਹੇ ਔਰ ਮੁਕੇਰੀਆਂ ਪੂਰੀ ਇਲਾਕਾ ਨਿਵਾਸੀ ਔਰ ਪੰਜਾਬ ਤੇ ਅਬਦੁਲ ਕਾਦਰ ਸ਼ਾਹ ਜਲਾਨ ਦਾ ਕਰਮ ਬਣਿਆ ਰਹੇ।
ਅੱਜ ਬਾਪੂ ਅਨਾਇਤ ਅਲੀ ਜੀ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਮੇਰੀ ਸੱਚੀ ਸਰਕਾਰ ਗਿਆਰਵੀਂ ਵਾਲੀ ਸਰਕਾਰ ਉਹਨਾਂ ਦੇ ਦਰਬਾਰ ਦਾ ਉੱਨੀਵਾਂ ਉਰਸ ਮੇਲਾ ਅੱਜ ਸੋਨੀ ਪਰਿਵਾਰ ਵੱਲੋਂ ਬੜੀ ਮਿਹਨਤ ਤੇ ਸ਼ਿੱਦਤ ਦੇ ਨਾਲ ਆਰਗੇਨਾਈਜ਼ ਕੀਤਾ ਗਿਆ ਹੈ। ਔਰ ਇਹ ਮੇਲਾ ਪੂਰੇ ਮੁਕੇਰੀਆਂ ਦੇ ਅੰਦਰ ਇਸ ਮੇਲੇ ਦੀ ਸ਼ਾਨੋ ਸ਼ੋਹਰਤ ਹੈ। ਤੇ ਸਾਡੇ ਕੋਲ ਸਾਈਂ ਸਵਰਨ ਸ਼ਾਹ ਜੀ ਕਾਦਰੀ ਸਾਹਿਬ ਪੁਲ ਪੁਖਤਾ ਤੋਂ ਔਰ ਉਹਨਾਂ ਦੇ ਨਾਲ ਬੱਬੂ ਸ਼ਾਹ ਜਾਫਰੀ ਜੀ ਤੇ ਨਾਲ ਦੀ ਨਾਲ ਕਾਲੇ ਸ਼ਾਹ ਜੀ ਮੁਕੇਰੀਆਂ ਤੋਂ ਸਾਰੇ ਫਕੀਰ ਇੱਥੇ ਆਪਣੀ ਹਾਜ਼ਰੀ ਲਗਾਉਣ ਪਹੁੰਚੇ ਆ। ਬਲਕਿ ਮੈਂ ਤਾਂ ਇਹਨਾਂ ਸ਼ਬਦਾਂ 'ਚ ਇਹ ਕਹੂੰਗਾ ਕਿ ਅੱਜ ਸੰਗਤ ਨੂੰ ਅਸ਼ੀਰਵਾਦ ਦੇਣ ਵਾਸਤੇ ਸਾਡੇ ਕੋਲ ਇਹ ਫਕੀਰ ਜਨ ਇੱਥੇ ਪਹੁੰਚੇ ਆ। ਮੈਂ ਉਹਨਾਂ ਦਾ ਇੱਥੇ ਆਉਣ ਲਈ ਸਵਾਗਤ ਵੀ ਕਰਦਾ ਹਾਂ ਤੇ ਨਾਲ ਦੀ ਨਾਲ ਮੈਂ ਆਪਣੇ ਭੈਣਾਂ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਜਿਹੜੇ ਪੀਰ ਪੈਗੰਬਰ ਔਲੀਏ, ਚਾਹੇ ਉਹ ਹਿੰਦੂ ਮਤ ਦੇ ਹੋਣ, ਮੁਸਲਮਾਨ ਮਤ ਦੇ ਹੋਣ, ਉਹ ਸਾਰਿਆਂ ਦੇ ਬਰਾਬਰ ਹੁੰਦੇ ਆ। ਉਹਦੇ ਵਿੱਚ ਕੋਈ ਫਰਕ ਨਹੀਂ ਆਉਣਾ ਚਾਹੀਦਾ, ਕਿਉਂਕਿ ਸੋਨੀ ਪਰਿਵਾਰ ਸਾਡਾ ਪਿਓਰ ਹਿੰਦੂ ਮਤ ਦਾ ਪਰਿਵਾਰ ਆ, ਬਟ ਇਹ ਦਰਬਾਰ ਜਿਹੜਾ ਸਜਾਇਆ, ਉਹ ਦਰਬਾਰ ਦੀ ਸੇਵਾ ਉਹਨਾਂ ਨੂੰ ਇਸ ਤਰੀਕੇ ਨਾਲ ਮਿਲੀ ਕਿ ਧਰਮ ਦਾ ਜਿਹੜਾ ਬਖੇੜਾ ਹੈ, ਉਸ ਨੂੰ ਇਸ ਦਰਬਾਰ ਤੇ ਖਤਮ ਕਰ ਦਿੱਤਾ ਗਿਆ। ਸੋ ਇਦਾਂ ਹੀ ਸਾਡੇ ਦਿਲਾਂ ਦੇ ਅੰਦਰ ਕਿਸੇ ਤਰੀਕੇ ਦੀ ਕੋਈ ਵੀ ਲਕੀਰ ਨਹੀਂ ਖਿੱਚੀ ਜਾਣੀ ਚਾਹੀਦੀ। ਮੈਂ ਸ਼ੰਕੀ ਜੀ ਨੂੰ, ਸੋਨੀ ਸਾਹਿਬ ਨੂੰ, ਵਿਨੇ ਸੋਨੀ ਸਾਹਿਬ ਸਾਡੇ ਦਰਮਿਆਨ ਅੱਜ ਪਹੁੰਚਿਆ, ਦੀਪੂ ਬਾਊ ਜੀ ਖਾਸ ਤੌਰ ਤੇ ਸਾਡੇ ਸ਼ਹਿਰ ਦੀ ਬੜੀ ਵਧੀਆ ਸ਼ਖਸੀਅਤ ਆ ਔਰ ਇਹ ਸੋਨੀ ਪਰਿਵਾਰ ਦਾ ਬੱਚਾ ਬੱਚਾ ਕੱਲ ਤੋਂ ਹੀ ਬੜੀ ਸੇਵਾ ਦੇ ਵਿੱਚ ਲੱਗਾ ਹੋਇਆ ਤੇ ਮੈਂ ਇਸ ਪਰਿਵਾਰ ਨੂੰ ਆਪਣੇ ਦਿਲੋਂ ਮੁਬਾਰਕਬਾਦ ਦੇਣਾ ਆ। ਅੱਜ ਸਾਡੇ ਸੋਨੀ ਸਾਹਿਬ, ਵੱਡੇ ਸੋਨੀ ਸਾਹਿਬ, ਉਹ ਉਹਨਾਂ ਨੂੰ ਅਸੀਂ ਮਿਸ ਕਰ ਰਹੇ ਹਾਂ ਜੀ। ਇਸ ਮੇਲੇ ਦੇ ਵਿੱਚ ਬੜੇ ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਨ। ਇਹਨਾਂ ਦੇ ਪਿਤਾ ਜੀ ਸ਼ੰਕੀ ਜੀ ਔਰ ਵਿਨੇ ਜੀ, ਉਹਨਾਂ ਨੇ ਬੜੀ ਦੇਰ ਇਸ ਦਰਬਾਰ ਦੀ ਸੇਵਾ ਕੀਤੀ ਹੈ। ਸੋ ਮੈਂ ਆਪਣੇ ਵੱਲੋਂ, ਕਮਲ ਖੋਸਲਾ ਇੱਕ ਸਮਾਜ ਸੇਵੀ ਇਸ ਇਲਾਕੇ ਦਾ, ਆਪਣੇ ਵੱਲੋਂ ਨਹੀਂ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜੈ ਪੀਰਾਂ ਦੀ, ਜੈ ਦਾਤਿਆਂ ਦੀ, ਜੈ ਸਾਈਆਂ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਬੀ ਗਲੀ Mikerian ਵਿੱਚ ਬਾਬਾ ਜੀ ਦਾ ਮੇਲਾ ਔਰ ਭੰਡਾਰਾ ਕਰਵਾਇਆ ਗਿਆ, ਜਿਸ ਵਿੱਚ ਬਹੁਤ ਬਹੁਤ ਮਹਾਨ ਹਸਤੀਆਂ ਸਾਨੂੰ ਆਸ਼ੀਰਵਾਦ ਦੇਣ ਨੂੰ ਆਈਆਂ ਨੇ। ਬਾਕੀ ਸਾਰੀ ਸੰਗਤ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ।